ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਕਰੇਪ ਦੇ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਹੈਗੇ ਆ। ਜਿੱਦਾਂ ਆਪਾਂ ਕਹਿ ਦਈਏ ਵੀ ਲੈਣ ਦੇਣ ਵਾਲੇ ਸੂਟਸ ਦੀ ਕਲੈਕਸ਼ਨ ਰਹਿਣ ਵਾਲੀ ਹੈਗੀ ਆ। ਜਿਹੜੇ ਸੂਟਸ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵਾਲਾ ਰਹੇਗਾ ਆਲ ਓਵਰ ਜਿਹੜਾ ਕਰੇਪ ਦਾ ਸੂਟ ਰਹੇਗਾ, ਜਿਸ ਤੇ ਫਰੰਟ ਦੇ ਉੱਪਰ ਜਿਹੜਾ ਜਰੀ ਦਾ ਵਰਕ ਕੀਤਾ ਗਿਆ, ਬਾਜੂ ਉੱਪਰ ਵੀ ਵਰਕ ਰਹਿਣ ਵਾਲਾ, ਨਾਲ ਦੁਪੱਟਾ ਹੋਏਗਾ ਜਿਹੜਾ ਸੈਮੀ ਚਨੌਨ ਦਾ ਹੋਏਗਾ, ਜਿਸ ਤੇ ਵੀ ਫੋਰ ਸਾਈਡ ਜਿਹੜਾ ਵਰਕ ਰਹਿਣ ਵਾਲਾ ਹੈਗਾ ਆ। ਪ੍ਰਾਈਸ ਰਹੇਗਾ ਸਿਰਫ 1550 ਰੁਪਏ। ਸ਼ਿਪਿੰਗ ਸਭ ਦੀ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈਗੀ ਹੈ। ਇਹ ਵਾਲੇ ਸੂਟਸ ਜਿਹੜੇ ਰਹਿਣਗੇ, ਇਹ ਵੀ ਕਰੇਪ ਦੇ ਉੱਪਰ ਹੋਣਗੇ, ਨਾਲ ਸੈਮੀ ਚਨੌਨ ਦਾ ਦੁਪੱਟਾ ਹੋਏਗਾ। ਫਰੰਟ ਉੱਪਰ ਔਰ ਸਲੀਵਸ ਦੇ ਉੱਪਰ ਪਲੱਸ ਦੁਪੱਟੇ ਦੇ ਉੱਪਰ ਵਰਕ ਰਹਿਣ ਵਾਲਾ ਹੈਗਾ ਤੇ ਵਰਕ ਦੀ ਜਿਹੜੀ ਡਿਜ਼ਾਈਨਿੰਗ ਹੋਏਗੀ, ਉਹ ਸਭ ਦੀ ਵੱਖਰੀ ਵੱਖਰੀ ਰਹਿਣ ਵਾਲੀ ਹੈਗੀ ਆ। ਪ੍ਰਾਈਸ ਸਭ ਦਾ ਆਲਮੋਸਟ ਸੇਮ ਰਹਿਣ ਵਾਲਾ ਹੈਗਾ, 1550 ਰੁਪਏ, ਤੇ ਸ਼ਿਪਿੰਗ ਵੀ ਜਿੱਦਾਂ ਦੱਸਿਆ ਹੈ ਤੁਹਾਨੂੰ ਵੀ ਸਭ ਦੀ ਫ੍ਰੀ ਰਹਿਣ ਵਾਲੀ ਹੈਗੀ ਹੈ। ਤੇ ਕਲਰ ਆਪਸ਼ਨ ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਗੀ ਆ। ਜੇਕਰ ਤੁਸੀਂ ਸੈੱਟ ਵਾਈਜ਼ ਇਹਨਾਂ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸੈੱਟ ਵਾਈਜ਼ ਵੀ ਬਾਈ ਕਰ ਸਕਦੇ ਹੋ, ਸਿੰਗਲ ਪੀਸ ਬਾਈ ਕਰਨਾ ਚਾਹੁੰਦੇ ਹੋ ਤੁਸੀਂ ਉਸ ਤਰ੍ਹਾਂ ਵੀ ਬਾਈ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਰਹਿਣਗੇ, ਇਹ ਵੀ ਕਰੇਪ ਦੇ ਉੱਪਰ ਰਹਿਣ ਵਾਲੇ ਆ ਤੇ ਨਾਲ ਚਨੌਨ ਦਾ ਦੁਪੱਟਾ ਰਹਿਣ ਵਾਲਾ ਆ ਤੇ ਇਹਦੇ ਘੇਰੇ ਦੇ ਉੱਪਰ ਔਰ ਪਲੱਸ ਇਹਦੇ ਸਲੀਵਸ ਦੇ ਉੱਪਰ ਹੀ ਵਰਕ ਰਹੇਗਾ। ਪ੍ਰਾਈਸ ਰਹੇਗਾ ਸਿਰਫ 1400 ਰੁਪਏ। ਸ਼ਿਪਿੰਗ ਸਭ ਦੀ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈਗੀ ਆ। ਜੇਕਰ ਇਹਨਾਂ ਸੂਟਸ ਦੇ ਵਿੱਚੋਂ ਤੁਸੀਂ ਕੋਈ ਸੂਟ ਬਾਈ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਦੇਣ ਲੈਣ ਵਾਲੇ ਸੂਟਸ ਦੀ ਸਭ ਤੋਂ ਬੈਸਟ ਕਲੈਕਸ਼ਨ ਹੈਗੀ ਹੈ। ਇਹ ਵਾਲੇ ਸੂਟਸ ਅੱਜ ਦੀ ਵੀਡੀਓ ਵਿੱਚ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਇਸ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਜਿਹੜੇ ਇਹ ਵਾਲੇ ਸੂਟਸ ਰਹਿਣ ਵਾਲੇ ਆ, ਇਹ ਰਹਿਣਗੇ ਪਿਓਰ ਕਰੇਪ ਦਾ ਆਲ ਓਵਰ ਸੂਟ ਰਹੇਗਾ, ਨਾਲ ਪਿਓਰ ਚਨੌਨ ਦਾ ਦੁਪੱਟਾ ਰਹਿਣ ਵਾਲਾ। ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਗਿਆ ਹੈਗਾ, ਪਲੱਸ ਸੂਟ ਦੇ ਉੱਪਰ ਵੀ ਜਿਹੜਾ ਵਰਕ ਕੀਤਾ ਗਿਆ, ਫਰੰਟ ਉੱਪਰ ਪਲੱਸ ਸਲੀਵਸ ਦੇ ਉੱਪਰ ਵੀ ਵਰਕ ਰਹੇਗਾ ਤੇ ਦੁਪੱਟਾ ਹੋਏਗਾ ਜਿਹੜਾ ਪਿਓਰ ਚਨੌਨ ਦਾ ਹੋਏਗਾ। ਸੂਟ ਰਹੇਗਾ ਜਿਹੜਾ ਪਿਓਰ ਕਰੇਪ ਦੇ ਉੱਪਰ ਰਹਿਣ ਵਾਲਾ ਹੈਗਾ ਤੇ ਪ੍ਰਾਈਸ ਰਹੇਗਾ 2900 ਰੁਪਏ। ਸ਼ਿਪਿੰਗ ਸਭ ਦੀ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈਗੀ ਹੈ ਤੇ ਇਹਨਾਂ ਵਿੱਚ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੀ ਆ। ਤੁਸੀਂ ਕੋਈ ਵੀ ਸੂਟ ਘਰ ਬੈਠੇ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ ਤੇ ਸਭ ਦੀ ਜਿਹੜੀ ਡਿਜ਼ਾਈਨਿੰਗ ਰਹੇਗੀ, ਉਹ ਵੀ ਵੱਖਰੀ ਵੱਖਰੀ ਰਹੇਗੀ। ਸਭ ਦੀ ਜਿਹੜੀ ਡਿਜ਼ਾਈਨਿੰਗ ਹੋਏਗੀ ਵਰਕ ਦੀ, ਉਹ ਸਭ ਦੀ ਵੱਖਰੀ ਹੋਏਗੀ। ਕਿਸੇ ਸੂਟ ਤੇ ਕਿਸੇ ਕਿਸੇ ਡਿਜ਼ਾਈਨ ਦੇ ਨਾਲ ਵਰਕ ਕੀਤਾ ਗਿਆ, ਕਿਸੇ ਦੇ ਉੱਪਰ ਕਿਸੇ ਤਰ੍ਹਾਂ ਵਰਕ ਕੀਤਾ ਗਿਆ ਹੈਗਾ ਆ ਤੇ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਘੱਟ ਹੈਗਾ ਤੇ ਤੁਸੀਂ ਕੋਈ ਵੀ ਸੂਟ ਆਪਣੇ ਲਈ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੈਗੇ ਹੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਧੰਨਵਾਦ।